ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਬੜੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਇਹਨਾਂ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਜੋ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਤਾਬਦੀ ਸੰਬੰਧੀ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਉਹਦੇ ਵਿੱਚ ਸਿੱਖ ਸੰਗਤਾਂ ਨੂੰ ਵੱਧ ਚੜ੍ਹ ਕੇ ਸ਼ਮੂਲੀਅਤ ਕਰਨੀ ਚਾਹੀਦੀ ਆ, ਕਿਉਂਕਿ ਜ਼ਿੰਦਗੀ ਦੇ ਵਿੱਚ ਸ਼ਤਾਬਦੀਆਂ ਦਾ ਮੌਕਾ ਤੇ ਕਦੀ-ਕਦੀ ਆਉਂਦਾ ਔਰ ਤਿੰਨ ਸੌ ਪੰਜਾਹ ਸਾਲਾਂ ਸਾਡੀ ਜ਼ਿੰਦਗੀ 'ਚ ਆਈ, ਅਸੀਂ ਬੜੇ ਭਾਗਾਂ ਵਾਲੇ ਆ। ਗੁਰੂ ਪਾਤਸ਼ਾਹ ਨੂੰ ਨਤਮਸਤਕ ਹੁੰਦਿਆਂ ਹੋਇਆਂ ਸਾਨੂੰ ਇੱਕ ਤੇ ਇਹਨਾਂ ਸਮਾਗਮਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਦੂਸਰਾ ਸਾਨੂੰ ਇਹ ਯਤਨ ਕਰਨਾ ਚਾਹੀਦਾ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਵਾ ਉਹਨਾਂ ਨੂੰ ਆਪ ਵੀ ਸਮਝੀਏ, ਅੱਗੇ ਬੱਚਿਆਂ ਨੂੰ ਸਮਝਾਈਏ ਔਰ ਲੋਕਾਈ ਨੂੰ ਦੱਸੀਏ ਕਿ ਕਿਵੇਂ ਗੁਰੂ ਸਾਹਿਬ ਨੇ ਮਨੁੱਖੀ ਹੱਕਾਂ ਦੇ ਲਈ, ਧਾਰਮਿਕ ਆਜ਼ਾਦੀ ਦੇ ਲਈ ਸ਼ਹਾਦਤ ਦਿੱਤੀ। ਜਿਸ ਵੇਲੇ ਇਹ ਕਿਹਾ ਜਾਂਦਾ ਸੀ ਕਿ ਔਰੰਗਜ਼ੇਬ ਦੇ ਸਾਹਮਣੇ ਕੋਈ ਬੰਦਾ ਸਿਰ ਨਹੀਂ ਚੁੱਕ ਸਕਦਾ, ਗੁਰੂ ਪਾਤਸ਼ਾਹ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਉਸ ਵੇਲੇ ਆਪਣੀ ਸ਼ਹਾਦਤ ਦੇ ਕੇ ਸੰਸਾਰ ਦੇ ਲੋਕਾਂ ਨੂੰ ਇੱਕ ਸੰਦੇਸ਼ ਦਿੱਤਾ ਕਿ ਜਿਹੜੀ ਸ਼ਹਾਦਤ ਆ ਉਹ ਕੌਮਾਂ ਦੇ ਵਿੱਚ ਜੁਰਤ ਪੈਦਾ ਕਰਦੀ ਆ। ਔਰ ਉਸ ਸ਼ਹਾਦਤ ਤੋਂ ਬਾਅਦ ਜਿਵੇਂ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਪਹਾੜੀ ਰਾਜਿਆਂ ਸਮੇਤ ਮੁਗਲੀਆ ਸਲਤਨਤ ਦੇ ਨਾਲ ਕਈ ਜੰਗਾਂ ਲੜੀਆਂ ਔਰ ਉਹਦੇ ਤੋਂ ਬਾਅਦ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਦੇ ਰਾਜ ਦੀ ਜੜ ਪੁੱਟੀ। ਇਹ ਸਾਰਾ ਕੁਝ ਜਿਹੜਾ ਇਹ ਪਿੱਛੋਂ ਤੋਂ ਹੀ ਸ਼ੁਰੂ ਹੁੰਦਾ। ਤੋ ਸਾਨੂੰ ਸਾਰਿਆਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਨੂੰ ਮਨਾਉਂਦਿਆਂ ਹੋਇਆਂ ਜਿਹੜਾ ਗੁਰੂ ਪਾਤਸ਼ਾਹ ਜੀ ਦਾ ਪੈਗਾਮ ਆ, ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ, ਇਹਨੂੰ ਆਪ ਵੀ ਹਿਰਦੇ ਦੇ ਵਿੱਚ ਵਸਾਉਣਾ ਔਰ ਇਹਦੇ ਤੇ ਪਹਿਰਾ ਦੇਣਾ ਵਾ, ਕਿਉਂਕਿ ਅੱਜ ਵੀ ਸਮੁੱਚੇ ਸੰਸਾਰ ਨੂੰ ਬਹੁਤ ਲੋੜ ਆ ਵੀ ਆਪਾਂ ਹਰ ਇੱਕ ਦੀ ਧਾਰਮਿਕ ਆਜ਼ਾਦੀ ਦਾ ਸਤਿਕਾਰ ਕਰੀਏ।
ਦੁਨੀਆ ਦੇ ਹਰ ਬੰਦੇ ਨੂੰ ਆਪਣੇ ਧਰਮ ਦੇ ਮੁਤਾਬਕ ਚੱਲਣ ਦੀ ਖੁੱਲ੍ਹ ਵਾ ਔਰ ਇਹ ਖੁੱਲ੍ਹ ਜਿਹੜੀ ਆ ਬਰਕਰਾਰ ਰਵੇ, ਹਰ ਬੰਦਾ ਆਪਣੇ ਧਰਮ ਦੇ ਵਿੱਚ ਪਰਪੱਕ ਹੋਵੇ, ਕੋਈ ਕਿਸੇ ਦੇ ਧਾਰਮਿਕ ਭਾਵਨਾਵਾਂ ਦੇ ਨਾਲ ਛੇੜਛਾੜ ਨਾ ਕਰੇ ਔਰ ਕੋਈ ਹਕੂਮਤੀ ਨਸ਼ੇ ਦੇ ਵਿੱਚ ਕਿਸੇ ਦੇ ਧਾਰਮਿਕ ਅਧਿਕਾਰ ਜਾਂ ਹੱਕ ਖੋਵੇ ਨਾ। ਦੂਜਾ, ਇਹ ਜਿਹੜੀ ਸ਼ਤਾਬਦੀ ਆ ਇਹ ਵੀ ਸੁਨੇਹਾ ਦਿੰਦੀ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਤੇ ਮਨੁੱਖੀ ਹੱਕਾਂ ਦੇ ਲਈ ਸ਼ਹਾਦਤ ਦਿੱਤੀ। ਅੱਜ ਬੰਦੀ ਸਿੰਘਾਂ ਦੀ ਗੱਲ ਸਿੱਖ ਕੌਮ ਦੇ ਸਾਹਮਣੇ ਹੀ ਆ। ਤੋ ਇਹ ਸ਼ਤਾਬਦੀ ਮਨਾਉਂਦਿਆਂ ਹੋਇਆਂ ਅਸੀਂ ਆਪਣੇ ਬੰਦੀ ਸਿੰਘਾਂ ਨੂੰ ਵੀ ਚੇਤੇ ਦੇ ਵਿੱਚ ਰੱਖਣਾ ਕਿ ਉਹਨਾਂ ਦੇ ਮਨੁੱਖੀ ਹੱਕ ਵੀ ਜਿਹੜੇ ਆ ਉਹ ਬਹਾਲ ਕੀਤੇ ਜਾਣ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਯਾਦ ਕਰਦੇ ਹਾਂ ਬਾਬਾ ਲੱਖੀ ਸ਼ਾਹ ਜੀ ਵਣਜਾਰਾ, ਜਿਨ੍ਹਾਂ ਨੇ ਆਪਣੇ ਘਰ ਜਿਹੜਾ ਮਹਿਲਨੁਮਾ ਘਰ ਸੀ ਰਕਾਬਗੰਜ ਸਾਹਿਬ, ਉਸ ਨੂੰ ਅੱਗ ਲਗਾਈ ਸੀ ਤਾਂ ਕਿ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਹੋਵੇ। ਅਸੀਂ ਉਹ ਨਾਲ ਹੀ ਇਹ ਚੇਤਿਆਂ 'ਚ ਰੱਖਣਾ, ਇਹ ਵੀ ਤਿੰਨ ਸੌ ਪੰਜਾਹ ਸਾਲਾਂ ਹੀ ਆ। ਸੀਸ ਜਿਹੜਾ ਲਿਆਂਦਾ ਵਾ ਉੱਥੋਂ ਦਿੱਲੀ ਤੋਂ, ਉਹਦਾ ਵੀ ਤਿੰਨ ਸੌ ਪੰਜਾਹ ਸਾਲਾਂ ਨਾਲ ਹੀ ਆ। ਬਾਬਾ ਜੀਵਨ ਸਿੰਘ ਜੀ ਜਿਹੜੇ ਦਿੱਲੀ ਤੋਂ ਅਨੰਦਪੁਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸੀਸ ਲੈ ਕੇ ਆਏ, ਨਾਲ ਹੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦਾ ਤਿੰਨ ਸੌ ਪੰਜਾਹ ਸਾਲਾ ਗੁਰਤਾ ਗੁਰਿਆਈ ਪੁਰਬ ਹੈਗਾ ਵਾ, ਉਹਨੂੰ ਵੀ ਚੇਤੇ ਰੱਖਣਾ। ਤੋਂ ਸਿੱਖ ਸੰਗਤਾਂ ਵੱਧ ਚੜ੍ਹ ਕੇ ਇਹਦੇ ਵਿੱਚ ਸ਼ਮੂਲੀਅਤ ਕਰਨ, ਸਮੁੱਚੇ ਦੇਸ਼ ਦੇ ਲੋਕ ਕਰਨ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਸ਼ਤਾਬਦੀ ਨੂੰ ਵੱਡੇ ਪੱਧਰ ਤੇ ਮਨਾਉਂਦਿਆਂ ਹੋਇਆਂ ਅਸੀਂ ਗੁਰੂ ਸਾਹਿਬ, ਗੁਰੂ ਦੀ ਸਿੱਖਿਆ ਤੇ ਗੁਰੂ ਦੀ ਬਾਣੀ ਦੇ ਨਾਲ ਜੁੜੀਏ। ਵੱਡੇ ਸਮਾਗਮ ਜਿਹੜੇ ਆ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਹੋਣੇ ਨੇ ਨਵੰਬਰ ਦੇ ਵਿੱਚ। ਤੋਂ ਵੱਧ ਚੜ੍ਹ ਕੇ ਸੰਗਤਾਂ ਨੂੰ ਅਸੀਂ, ਕਿਉਂਕਿ ਸਾਰੇ ਵਾਸੀ ਅਨੰਦਪੁਰ ਸਾਹਿਬ ਦੇ ਆ, ਉੱਥੇ ਵੀ ਜਾਣਾ ਚਾਹੀਦਾ। ਸੀਸਗੰਜ ਸਾਹਿਬ ਦਿੱਲੀ, ਉੱਥੇ ਵੀ ਇਹ ਸਾਰੇ ਸਮਾਗਮ ਹੋਣੇ ਆ, ਉੱਥੇ ਵੀ ਜਾਣਾ ਚਾਹੀਦਾ। ਸ਼ਤਾਬਦੀਆਂ ਅਸਲ ਦੇ ਵਿੱਚ ਹੁੰਦੀਆਂ ਵੀ ਸਾਨੂੰ ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜੀਏ ਔਰ ਸਾਡਾ ਸ਼ਾਨਾਮੱਤਾ ਇਤਿਹਾਸ ਆ ਉਹਨੂੰ ਫੇਰ ਦੱਸਿਆ ਜਾਵੇ ਵੀ ਕਿਉਂ ਹੋਇਆ ਹੈ। ਤੁਹਾਨੂੰ ਪਤਾ ਨਾ ਉੱਨੀ ਸੌ ਸਤੱਤਰ ਦੇ ਵਿੱਚ ਐਮਰਜੈਂਸੀ ਲੱਗੀ ਹੋਈ ਸੀ ਮੁਲਕ ਦੇ ਵਿੱਚ ਔਰ ਉਸ ਵੇਲੇ ਵੀ ਸ਼ਤਾਬਦੀ ਆਈ। ਉਹ ਸ਼ਤਾਬਦੀ ਨੂੰ ਮਨਾਉਂਦਿਆਂ ਹੋਇਆਂ ਪੂਰੇ ਮੁਲਕ ਦੇ ਵਿੱਚ ਉਸ ਵੇਲੇ ਸਿੱਖ ਕੌਮ ਨੇ ਫੇਰ ਇਹ ਪੈਗਾਮ ਦਿੱਤਾ ਸੀ ਵੀ ਧਾਰਮਿਕ ਆਜ਼ਾਦੀ ਸਾਰਿਆਂ ਦੀ ਬਰਕਰਾਰ ਰਹਿਣੀ ਚਾਹੀਦੀ। ਤੋਂ ਸ਼ਤਾਬਦੀਆਂ ਜਿਹੜੀਆਂ ਵਾ ਗੁਰੂ ਨਾਲ ਜੋੜਦੀਆਂ, ਹੱਕ ਸੱਚ ਦੇ ਰਸਤੇ ਤੇ ਤੋਰਦੀਆਂ ਤੇ ਅਸੀਂ ਸਿੱਖੀ ਤੇ ਗੁਰੂ ਦੇ ਨੇੜੇ ਹੁੰਦੇ। ਵੈਸੇ ਤੇ ਵੇਖੋ ਸੰਗਤਾਂ ਬਹੁਤ ਆਉਂਦੀਆਂ ਵਾ ਗੁਰਦੁਆਰਿਆਂ ਦੇ ਵਿੱਚ। ਹੁਣ ਆਪਾਂ ਇੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਬੈਠੇ ਹਾਂ, ਫਤਿਹਗੜ੍ਹ ਸਾਹਿਬ ਸੰਗਤਾਂ ਆਉਂਦੀਆਂ, ਪਰ ਸ਼ਤਾਬਦੀ ਸਾਡੇ ਲਈ ਇੱਕ ਯਾਦਗਾਰ ਆ। ਇਹ ਯਾਦਗਾਰ ਪਲ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਵਾਰ-ਵਾਰ ਨਹੀਂ ਆਉਣੇ। ਤਾਂ ਇਹਨਾਂ ਪਲਾਂ ਨੂੰ ਮਾਣਨ ਦੇ ਲਈ, ਗੁਰੂ ਨਾਲ ਜੁੜਨ ਦੇ ਲਈ ਸੰਗਤਾਂ ਨੂੰ, ਖਾਸ ਕਰਕੇ ਬੱਚਿਆਂ ਨੂੰ ਨਾਲ ਲੈ ਕੇ ਆਉਣ ਤੇ ਇਸ ਮੌਕੇ ਦੇ ਉੱਤੇ ਬੱਚਿਆਂ ਨੂੰ ਫਿਰ ਦੱਸਣ, ਕਿਉਂਕਿ ਉੱਥੇ ਇਤਿਹਾਸ ਦੱਸਿਆ ਜਾਂਦਾ ਢਾਡੀਆਂ ਦੇ ਵੱਲੋਂ, ਕਵੀਸ਼ਰਾਂ ਵੱਲੋਂ, ਕਥਾਵਾਚਕਾਂ ਵੱਲੋਂ, ਤੇ ਫਿਰ ਜਦੋਂ ਇਤਿਹਾਸ ਨਾਲ ਜੁੜਨਗੇ ਤੇ ਸਾਡੇ ਬੱਚੇ ਜਿਹੜੇ ਆ ਉਹ ਬੜੇ ਸੱਚ ਦੇ ਮਾਰਗ ਦੇ ਉੱਤੇ ਚੱਲਣਗੇ।